ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਦੇ ਵਿੱਚ ਆਪਣੇ ਇੰਸਪੈਕਟਰ ਜਮਾਲਪੁਰ ਇੰਸਪੈਕਟਰ ਲਵਿੰਦਰ ਕੌਰ, ਉਹਨਾਂ ਕੋਲ ਇਨਫੋਰਮੇਸ਼ਨ ਆਈ ਤੇ ਇਹਨਾਂ ਨੇ ਇਨਫੋਰਮੇਸ਼ਨ ਨੂੰ ਮੈਚੁਰ ਕਰਦੇ ਹੋਏ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਆ ਅਕਿਊਜ਼ ਦੇ ਖਿਲਾਫ ਕਾਰਵਾਈ ਕੀਤੀ। ਉਹਨਾਂ ਦੀ ਸਟੇਟਮੈਂਟ ਲਿਖ ਕੇ, ਜਦ ਕਿ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ ਵੀ ਇਸ ਤਰ੍ਹਾਂ ਬੱਚੀ ਸਕੂਲ ਜਾ ਰਹੀ ਸੀ, ਸਕੂਲ ਜਾਂਦਿਆਂ ਨੂੰ ਰਸਤੇ 'ਚ ਉਹਨੇ ਆਪਣੀ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ ਤੇ ਉਹਨੂੰ ਕੁਛ ਕੋਲਡ ਡਰਿੰਕ ਵਗੈਰਾ ਪਿਆ ਕੇ ਤੇ ਉਹਦੇ ਨਾਲ ਕੁਕਰਮ ਮਾੜਾ ਕੰਮ ਕੀਤਾ ਤੇ ਉਹਦੇ ਸੰਬੰਧੀ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਇਨਵੈਸਟੀਗੇਸ਼ਨ ਦੇ ਦਰਮਿਆਨ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਲੜਕਾ ਬੱਚੀ ਦੇ ਮੁਹੱਲੇ 'ਚ ਹੀ ਰਹਿੰਦਾ ਜੀ?
ਬੱਚੀ ਪਹਿਲਾਂ ਉਸ ਜਿਹੜਾ ਲੜਕਾ ਕਿ ਉਹ ਜਿਹੜਾ ਬੰਦਾ ਫੜਿਆ ਹੋਇਆ, ਉਹਦੇ ਗੁਆਂਢ 'ਚ ਕੁਛ ਦੇਰ ਪਹਿਲਾਂ ਉੱਥੇ ਹੀ ਕਿਰਾਏ 'ਤੇ ਰਹਿੰਦੇ ਸੀਗੇ ਤੇ ਉਹ ਕਿਰਾਏ 'ਤੇ ਰਹਿਣ ਕਰਕੇ ਉੱਥੋਂ ਕਿਸੇ ਮੁੜ ਕੇ ਦੁਬਾਰਾ ਕਿਤੇ ਹੋਰ ਕਿਰਾਏ 'ਤੇ ਚਲੇ ਗਏ ਤੇ ਉਹਨੇ ਰਸਤੇ ਦੇ ਵਿੱਚ ਉਹਨੂੰ ਜਾਣ ਪਛਾਣ ਹੋਣ ਕਰਕੇ ਉਹਨੇ ਆਪਣੀ ਗੱਡੀ 'ਚ ਬਿਠਾ ਲਿਆ ਸੀ।
ਇਹ ਸਰ ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਕੋਈ ਸੀਗਾ ਜੀ?
ਅਤੇ ਇਹ ਸਰ
ਨਹੀਂ, ਇਕੱਲਾ ਹੀ ਅਜੇ ਤੱਕ ਤਾਂ ਇਨਵੈਸਟੀਗੇਸ਼ਨ ਇਕੱਲਾ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ ਪਰ ਪਰਿਵਾਰ ਜਿਹੜਾ ਹੈਗਾ ਪ੍ਰਵਾਸੀ ਹੈਗਾ, ਪੰਜਾਬੀ ਹੈ ਸਰ?
ਨਹੀਂ, ਲੋਕਲ ਪੰਜਾਬੀ ਨੇ ਤੇ ਇੱਥੋਂ ਦੇ ਮੁੰਡੀਆਂ ਕਲਾਂ ਦੇ ਰਹਿਣ ਵਾਲੇ ਨੇ।
ਹੂੰ। ਅਤੇ ਪਹਿਲਾਂ ਵੀ ਕੋਈ ਇੱਦਾਂ ਦੀ ਕੋਈ ਮਾਮ ਮਾਮਲਾ ਸਾਹਮਣੇ ਆਇਆ ਕੋਈ?
ਨਹੀਂ ਜੀ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਦੱਸ ਪਾਵਾਂਗੇ।
ਠੀਕ ਹੈ ਸਰ, thank.
ਦੇ ਵਿੱਚ ਆਪਣੇ ਇੰਸਪੈਕਟਰ ਜਮਾਲਪੁਰ ਇੰਸਪੈਕਟਰ ਲਵਿੰਦਰ ਕੌਰ, ਉਹਨਾਂ ਕੋਲ ਇਨਫੋਰਮੇਸ਼ਨ ਆਈ ਤੇ ਇਹਨਾਂ ਨੇ ਇਨਫੋਰਮੇਸ਼ਨ ਨੂੰ ਮੈਚੁਰ ਕਰਦੇ ਹੋਏ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਆ ਅਕਿਊਜ਼ ਦੇ ਖਿਲਾਫ ਕਾਰਵਾਈ ਕੀਤੀ। ਉਹਨਾਂ ਦੀ ਸਟੇਟਮੈਂਟ ਲਿਖ ਕੇ, ਜਦ ਕਿ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ ਵੀ ਇਸ ਤਰ੍ਹਾਂ ਬੱਚੀ ਸਕੂਲ ਜਾ ਰਹੀ ਸੀ, ਸਕੂਲ ਜਾਂਦਿਆਂ ਨੂੰ ਰਸਤੇ 'ਚ ਉਹਨੇ ਆਪਣੀ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ ਤੇ ਉਹਨੂੰ ਕੁਛ ਕੋਲਡ ਡਰਿੰਕ ਵਗੈਰਾ ਪਿਆ ਕੇ ਤੇ ਉਹਦੇ ਨਾਲ ਕੁਕਰਮ ਮਾੜਾ ਕੰਮ ਕੀਤਾ ਤੇ ਉਹਦੇ ਸੰਬੰਧੀ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਇਨਵੈਸਟੀਗੇਸ਼ਨ ਦੇ ਦਰਮਿਆਨ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਗਿਆ ਅਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਲੜਕਾ ਬੱਚੀ ਦੇ ਮੁਹੱਲੇ 'ਚ ਹੀ ਰਹਿੰਦਾ ਜੀ?
ਬੱਚੀ ਪਹਿਲਾਂ ਉਸ ਜਿਹੜਾ ਲੜਕਾ ਕਿ ਉਹ ਜਿਹੜਾ ਬੰਦਾ ਫੜਿਆ ਹੋਇਆ, ਉਹਦੇ ਗੁਆਂਢ 'ਚ ਕੁਛ ਦੇਰ ਪਹਿਲਾਂ ਉੱਥੇ ਹੀ ਕਿਰਾਏ 'ਤੇ ਰਹਿੰਦੇ ਸੀਗੇ ਅਤੇ ਉਹ ਕਿਰਾਏ 'ਤੇ ਰਹਿਣ ਕਰਕੇ ਉੱਥੋਂ ਕਿਸੇ ਮੁੜ ਕੇ ਦੁਬਾਰਾ ਕਿਤੇ ਹੋਰ ਕਿਰਾਏ 'ਤੇ ਚਲੇ ਗਏ ਅਤੇ ਉਹਨੇ ਰਸਤੇ ਦੇ ਵਿੱਚ ਉਹਨੂੰ ਜਾਣ ਪਛਾਣ ਹੋਣ ਕਰਕੇ ਉਹਨੇ ਆਪਣੀ ਗੱਡੀ 'ਚ ਬਿਠਾ ਲਿਆ ਸੀ।
ਇਹ ਸਰ ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਕੋਈ ਸੀਗਾ ਜੀ?
ਅਤੇ ਇਹ ਸਰ
ਨਹੀਂ, ਇਕੱਲਾ ਹੀ ਹੈ। ਅਜੇ ਤੱਕ ਤਾਂ ਇਨਵੈਸਟੀਗੇਸ਼ਨ ਇਕੱਲਾ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ।
ਸਰ ਪਰ ਪਰਿਵਾਰ ਜਿਹੜਾ ਹੈਗਾ ਪ੍ਰਵਾਸੀ ਹੈ ਕਿ ਪੰਜਾਬੀ ਹੈ ਸਰ?
ਨਹੀਂ, ਲੋਕਲ ਪੰਜਾਬੀ ਨੇ ਅਤੇ ਇੱਥੋਂ ਦੇ ਮੁੰਡੀਆਂ ਕਲਾਂ ਦੇ ਰਹਿਣ ਵਾਲੇ ਨੇ।
ਹੂੰ। ਅਤੇ ਪਹਿਲਾਂ ਵੀ ਕੋਈ ਇੱਦਾਂ ਦੀ ਕੋਈ ਮਾਮ ਮਾਮਲਾ ਸਾਹਮਣੇ ਆਇਆ ਕੋਈ?
ਨਹੀਂ ਜੀ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਦੱਸ ਪਾਵਾਂਗੇ।
ਠੀਕ ਹੈ ਸਰ, thank.
Okay.